News Time world ਵਿੱਚ ਆਪ ਸਭ ਦਾ ਸਵਾਗਤ ਹੈ। ਦੋਸਤੋ, ਅੱਜ ਇਸ ਚੈਨਲ ਤੇ ਮੈਂ ਬੜੀ ਅਹਿਮ ਜਾਣਕਾਰੀ ਦੇਣ ਜਾ ਰਿਹਾ ਜੋ ਡੇਰਾ ਬਿਆਸ ਦੇ ਨਾਲ ਸੰਬੰਧਿਤ ਹੈ। ਜਿਵੇਂ ਤੁਸੀਂ ਜਾਣਦੇ ਹੋ ਕਿ ਡੇਰਾ ਬਿਆਸ ਪੂਰੀ ਦੁਨੀਆ ਦੇ ਵਿੱਚ ਉਸ ਡੇਰੇ ਦਾ ਨਾਮ ਹੈ, ਕਿਉਂਕਿ ਮੌਜੂਦਾ ਸਤਿਗੁਰ ਬਾਬਾ ਗੁਰਿੰਦਰ ਸਿੰਘ ਜੀ ਉਹ ਦੁਨੀਆ ਦੇ ਕੋਨੇ-ਕੋਨੇ ਤੇ ਜਾਂਦੇ ਨੇ ਤੇ ਸੱਚ ਦੇ ਮਾਰਗ ਦੇ ਨਾਲ ਜੋੜਨੇ ਦੀ ਸੰਗਤ ਨੂੰ ਕੋਸ਼ਿਸ਼ ਕਰਦੇ ਨੇ। ਜਿਵੇਂ ਤੁਸੀਂ ਜਾਣਦੇ ਹੋ ਕਿ ਆਏ ਮਹੀਨੇ ਕੋਈ ਨਾ ਕੋਈ ਭੰਡਾਰਾ ਜ਼ਰੂਰ ਹੁੰਦਾ ਹੈ ਔਰ ਜਿਸ ਭੰਡਾਰੇ ਦੇ ਉੱਪਰ ਦੇਸ਼ਾਂ ਵਿਦੇਸ਼ਾਂ ਤੋਂ ਜਿੱਥੇ ਤੱਕ ਵੀ ਲੋਕ ਪਹੁੰਚ ਸਕਦੇ ਨੇ, ਉਹ ਡੇਰਾ ਬਿਆਸ ਪਹੁੰਚਦੇ ਨੇ, ਸਤਿਗੁਰੂ ਗੁਰਿੰਦਰ ਸਿੰਘ ਜੀ ਮਹਾਰਾਜ ਜੀ ਦੇ ਦਰਸ਼ਨ ਕਰਦੇ ਨੇ, ਉਹਨਾਂ ਦੇ ਬਚਨ ਸੁਣਦੇ ਨੇ ਔਰ ਡੇਰੇ ਦੀ ਪੂਰੀ ਆਬੋ ਹਵਾ, ਡੇਰੇ ਦੀ ਪੂਰੇ ਡੇਰੇ ਦੇ ਐਟਮੋਸਫੀਅਰ ਨੂੰ ਵੇਖ ਕੇ ਸੱਚਮੁੱਚ ਮਨ ਮੁਗਧ ਹੋ ਜਾਂਦੇ ਨੇ ਔਰ ਇੱਕਦਮ ਉਹਨਾਂ ਦਾ ਜਿਹੜਾ ਮਨ ਹੈ ਉਹ ਸ਼ਾਂਤ ਹੋ ਜਾਂਦਾ ਹੈ। ਵੱਡੀ ਜਾਣਕਾਰੀ ਇਹ ਦੇਣਾ ਚਾਹੁੰਦੇ ਹਾਂ ਕਿਉਂਕਿ ਡੇਰਾ ਕਿਸੇ ਜਾਣਕਾਰੀ ਦੇ ਮੁਹਤਾਜ ਨਹੀਂ ਹੈ। ਡੇਰੇ ਵਿੱਚ ਅਨੁਸ਼ਾਸਨ ਦੀ ਗੱਲ ਕਰ ਲਓ, ਅਨੁਸ਼ਾਸਨ ਹਰ ਇੱਕ ਲਈ ਬਹੁਤ ਜ਼ਰੂਰੀ ਹੈ, ਭਾਵੇਂ ਕੋਈ ਖਾਸਮ ਖਾਸ ਕਿਉਂ ਨਾ ਹੋਵੇ। ਔਰ ਜਦੋਂ ਵੀ ਗੱਲ ਹੋਏਗੀ ਅਨੁਸ਼ਾਸਨ ਦੀ, ਬਾ ਕਮਾਲ ਗੱਲ ਹੋਏਗੀ ਔਰ ਹਮੇਸ਼ਾ ਵਾਸਤੇ ਸਫਾਈ ਦੀ। ਔਰ ਤੁਸੀਂ ਦੇਖੋ ਕਿ ਆਮ ਛੋਟਾ ਜਿਹਾ ਫੰਕਸ਼ਨ ਹੁੰਦਾ ਤੇ ਆਪਾਂ ਕਿਸ ਤਰ੍ਹਾਂ ਆਲੇ ਦੁਆਲੇ ਜੋ ਵੀ ਬਿਖਰਿਆ ਦੇਖਦੇ ਹਾਂ, ਪਰ ਡੇਰਾ ਬਿਆਸ ਦੇ ਵਿੱਚ ਅਜਿਹਾ ਤੁਹਾਨੂੰ ਕਿਤੇ ਵੀ ਨਜ਼ਰ ਨਹੀਂ ਆਏਗਾ। ਡੇਰੇ ਬਿਆਸ ਦੀ ਬੇਸ਼ੱਕ ਉਹ ਕੰਟੀਨ ਹੋਵੇ, ਲੰਗਰ ਘਰ ਹੋਵੇ, ਕਿਸੇ ਪਾਸੇ ਵੀ ਚਲ ਜਾਓ, ਤੁਹਾਨੂੰ ਤੁਹਾਨੂੰ ਇੱਦਾਂ ਮਹਿਸੂਸ ਹੋਏਗਾ ਕਿ ਇੱਥੇ ਹੀ ਕੱਪੜਾ ਵਿਛਾ ਕੇ ਅਸੀਂ ਬੈਠ ਜਾਈਏ, ਸੌਂ ਜਾਈਏ ਔਰ ਦੋ ਮਿੰਟ ਰੈਸਟ ਕਰ ਸਕੀਏ। ਔਰ ਦੂਜੇ ਪਾਸੇ ਸਿਰਫ ਤਾਂ ਸਿਰਫ ਉੱਥੇ ਨਿਰੋਲ ਬਾਣੀ ਦਾ ਬਾਣੀ ਦਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਹੀ ਪ੍ਰਚਾਰ ਤੇ ਪ੍ਰਸਾਰ ਕੀਤਾ ਜਾਂਦਾ ਹੈ। ਹਾਲਾਂਕਿ ਬਹੁਤ ਸਾਰੇ ਲੋਕ ਅਲੱਗ-ਅਲੱਗ ਆਪਣੇ ਬਚਨ ਫਰਮਾਉਂਦੇ ਨੇ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਅਸੀਂ ਉਸ ਬਹਿਸ ਦੇ ਵਿੱਚ ਨਹੀਂ ਪੈਣਾ, ਹਰ ਇੱਕ ਦੇ ਕੋਲ ਆਪਣਾ ਗੱਲ ਕਹਿਣ ਦਾ ਅਧਿਕਾਰ ਹੈ। ਲੇਕਿਨ ਅਸੀਂ ਜੋ ਪ੍ਰੈਕਟੀਕਲੀ ਉੱਥੇ ਦੇਖਿਆ ਹੈ ਕਿ ਉੱਥੇ ਸਿਰਫ ਤਾਂ ਸਿਰਫ ਸ਼੍ਰੀ ਗੁਰੂ ਗ੍ਰੰਥ ਸਾਹਿਬ, ਉਸ 'ਚੋਂ ਬਾਣੀ ਲੈ ਕੇ ਹੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਜਾਂ ਬਾਕੀ ਪ੍ਰੀਚਰ ਸਾਹਿਬਾਨ ਨੇ ਉਹ ਬਕਾਇਦਾ ਤੌਰ 'ਤੇ ਉੱਥੇ ਪ੍ਰਚਾਰ ਕਰਦੇ ਨੇ। ਔਰ ਦੋਸਤੋ, ਲੰਗਰ ਵਿਵਸਥਾ ਦੀ ਜੇ ਗੱਲ ਕਰੀਏ ਤਾਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਨੇ ਬੜੇ ਮਹਾਰਾਜ ਦੇ ਬਚਨ ਕਈ ਵਾਰ ਸ਼ੇਅਰ ਕੀਤੇ ਆ ਕਿ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਗੁਰਗੱਦੀ ਤੁਹਾਨੂੰ ਦਿੱਤੀ ਜਾ ਰਹੀ ਹੈ ਤੇ ਉਹਨਾਂ ਨੇ ਪੰਜ ਚਾਰ ਜਿਹੜੇ ਮਤਲਬ ਕਹਿ ਸਕਦੇ ਦਿਲ ਦੇ ਵਿੱਚ ਕੁਐਸਚਨ ਸੀਗੇ ਉਹ ਸ਼ੇਅਰ ਕੀਤੇ।
ਉਹਨਾਂ ਨੇ ਲੰਗਰ ਦੀ ਵੀ ਗੱਲ ਕੀਤੀ ਕਿ ਇੱਥੇ ਲੰਗਰ ਨਹੀਂ ਮੁੱਕਣਾ ਚਾਹੀਦਾ। ਫਿਰ ਉਹਨਾਂ ਨੇ ਕਿਹਾ ਕਿ ਮੈਂ ਕਿਸੇ ਤੋਂ ਮੰਗ ਨਹੀਂ ਸਕਦਾ। ਬਾਬਾ ਜੀ ਨੇ, ਬੜੇ ਮਹਾਰਾਜ ਨੇ ਉਹ ਵੀ ਕਬੂਲ ਕਰ ਲਿਆ। ਫਿਰ ਕਿਹਾ ਕਿ ਮੈਂ ਫੈਮਿਲੀ ਦਾ ਪਰਸਨ ਹੈ, ਮੇਰੇ ਬੱਚੇ ਨੇ, ਕਿ ਮੈਂ ਕਿਸੇ ਦੇ ਮੇਰੇ ਬੱਚੇ ਮੁਹਤਾਜ ਨਾ ਹੋਣ, ਇਹ ਵੀ ਹੋ ਗਿਆ। ਉਹ ਅਲਟੀਮੇਟ ਇਹ ਹੋਇਆ ਕਿ ਉਹਨਾਂ ਨੇ ਬਕਾਇਦਾ ਤੌਰ 'ਤੇ ਕਿਹਾ ਕਿ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਆਉਂਦੀ। ਸੋ ਉਸ ਚੀਜ਼ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਇਹ ਗੱਲ ਮੌਜੂਦਾ ਬਾਬਾ ਜੀ ਵੀ ਦੱਸਿਆ ਕਰਦੇ ਸਨ ਕਿ ਅੱਜ ਤੁਸੀਂ ਦੇਖ ਲਓ ਕਿ ਲੰਗਰ ਚੌਵੀ ਘੰਟੇ ਚੱਲਦਾ ਹੈ। ਲੰਗਰ ਦਾ ਤੁਹਾਨੂੰ ਜਦੋਂ ਮਰਜ਼ੀ ਤੁਸੀਂ ਡੇਰੇ 'ਚ ਪ੍ਰਵੇਸ਼ ਕਰੋ, ਤੁਹਾਨੂੰ ਗਰਮਾ ਗਰਮ ਪ੍ਰਸ਼ਾਦਾ ਜਿਹੜਾ ਉੱਥੇ ਮਿਲੇਗਾ। ਸੋ ਵੱਡੀ ਜਾਣਕਾਰੀ ਇਹੀ ਹੈ ਦੋਸਤੋ ਕਿ ਇਸ ਟਾਈਮ, ਇਸ ਮਹੀਨੇ ਵਿੱਚ, ਮਤਲਬ ਜੁਲਾਈ ਦੇ ਮਹੀਨੇ ਵਿੱਚ ਕੋਈ ਸਤਸੰਗ ਨਹੀਂ ਹੈ ਬਾਬਾ ਜੀ ਦਾ। ਹੋ ਸਕਦਾ ਬਾਹਰਲੇ ਪ੍ਰੋਗਰਾਮ ਹੋਣ, ਪਰ ਇੱਥੇ ਬਿਆਸ ਦੇ ਵਿੱਚ ਬਾਬਾ ਜੀ ਦਾ ਕੋਈ ਪ੍ਰੋਗਰਾਮ ਨਹੀਂ ਹੈ। ਜੁੜੇ ਰਹੋ News Time world ਟੀਵੀ ਦੇ ਨਾਲ ਤੇ ਸਬਸਕ੍ਰਾਈਬ ਜ਼ਰੂਰ ਕਰੋ।